ਮੈਂ ਸਨੂ ਡਾਕਟਰ ਗੁਨੀਤ ਕਹਿੰਦਾ ਪੀਐਚਸੀ ਤਿਆਨਗੁਰ ਤੋਂ ਅਸੀਂ ਓਟ ਸੈਂਟਰ ਦੇ ਬਾਹਰ ਕੈਮਰਾ ਲਾਇਆ ਸੀ ਸੋ ਦੱਟ ਜਿਹੜੇ ਵੀ ਨਸ਼ਾ ਲੈਣ ਬੰਦੇ ਆਉਂਦੇ ਉਹਨਾਂ ਤੇ ਥੋੜੀ ਜੀ ਵਿਜੀਲੈਂਸ ਰਹੇ ਪਰ ਤੇ 19 ਤਰੀਕ ਦੀ ਰਾਤ ਨੂੰ 11 ਵਜੇ ਕਿਸੇ ਨੇ ਉਹ ਕੈਮਰਾ ਉਤਾਰ ਲਿਆ ਪਿੱਛੋਂ ਪਹਿਲੇ ਉਹਦੇ ਕਨੈਕਸ਼ਨ ਕੱਟੇ ਫਿਰ ਉਹਦੀ ਸ਼ਕਲ ਸਾਨੂੰ ਵੀਡੀਓ ਚ ਨਹੀਂ ਮਿਲੀ ਹੈ ਤੇ ਉਹ ਹਾਂਜੀ ਇਹ ਜਿਹੜਾ ਕੈਮਰਾ ਅਸੀਂ ਲਾਇਆ ਸੀ ਓਟ ਸੈਂਟਰ ਦੇ ਬਾਹਰ ਅਸੀਂ ਆਪਣੇ ਜਿਹੜੇ ਸਾਡੇ ਓਟ ਸੈਂਟਰ ਤੇ EMPLOYEES ਕੰਮ ਕਰਦੇ ਨੇ ਉਹਨਾਂ ਦੀ ਸੇਫਟੀ ਵਾਸਤੇ ਸੀ ਬਿਕੋਜ਼ ਓਟ ਵਾਲੇ ਬੰਦਿਆਂ ਦਾ ਮਿਸਬੀਹੇਵੀਅਰ ਤਾਂ ਤੁਸੀਂ ਪ੍ਰੈਡਿਕਟ ਨਹੀਂ ਕਰ ਸਕਦੇ ਬਹੁਤ ਬੜੀ ਮਿਸਬੀਹੇਵ ਕਰਦੇ ਨੇ ਜਾਂ ਕੁੱਟਨ ਮਾਰਨ ਤੇ ਆ ਜਾਂਦੇ ਨੇ ਚੋਰੀ ਤੇ ਆ ਜਾਂਦੇ ਨੇ ਹੁਣ ਉਹ ਸਾਡੇ ਬੰਦਿਆਂ ਦੀ ਜਿਹੜੀ ਸੇਫਟੀ ਹੈ ਉਹ ਕੰਪਰੋਮਾਈਜ਼ ਹੋਈ ਹੈ ਤੇ ਇਹ ਕੈਮਰਾ ਸਾਡੇ ਵਾਸਤੇ ਜ਼ਰੂਰੀ ਸੀ ਕਿ ਸਾਨੂੰ ਇਹਨਾਂ ਦੀ ਸ਼ਕਲਾ ਹਮੇਸ਼ਾ ਇਨ ਕੈਮਰਾ ਮਿਲਦੀਆਂ ਸੀ ਅਸੀਂ ਤੇ ਅਪੀਲ ਕਰਾਂਗੇ ਸਰਕਾਰ ਨੂੰ ਕਿਉਂਕਿ ਇਹ ਅਸੀਂ ਆਪਣੀ ਕੰਟ੍ਰਿਬਿਊਸ਼ਨ ਤੋਂ ਲਾਇਆ ਸੀ ਕੈਮਰਾ ਜੇ ਸਾਨੂੰ ਜਾਂ ਤੇ ਉੱਥੇ ਸਰਕਾਰ ਵੱਲੋਂ ਕੋ ਸਿਕਿਉਰਿਟੀ ਦਿੱਤੀ ਜਾਏ ਜਾਂ ਕੈਮਰਾ ਵਾਪਸ ਇੰਸਟਾਲ ਕਰਕੇ ਦਿੱਤਾ ਜਾਏ ਮੈਮ ਤੁਹਾਡੇ ਵੱਲ ਕੋਈ ਪੁਲਿਸ ਨੂੰ ਸਬੰਧਤ ਥਾਣੇ ਨੂੰ ਕੋਈ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਗਈ ਹੈ ਅਸੀਂ ਬੜੀ ਵਾਰੀ ਪਹਿਲੇ ਵੀ ਓਟ ਸੈਂਟਰ ਵਾਸਤੇ ਮੰਗਿਆ ਕਿ ਸਾਨੂੰ ਉੱਥੇ ਸਿਕਿਉਰਿਟੀ ਦਿੱਤੀ ਜਾਏ ਸਾਡੇ ਏਮਪਲੋਈਜ਼ ਵਾਸਤੇ ਕਿਉਂਕਿ ਇਹ ਜਿਹੜੇ ਨਸ਼ੇਰੀ ਆਂਦੇ ਇਹਨਾਂ ਦਾ ਬਿਹੇਵੀਅਰ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ ਦੇ ਆਰ ਮਿਸਬੀਹੇਵਡ ਮੈਨੀ ਟਾਈਮਸ ਤੇ ਅਸੀਂ ਦੁਬਾਰਾ ਆਪਣੀ ਪੀਐਸਸੀ ਵਾਸਤੇ 24 ਆਵਰਸ ਦੀ ਸਿਕਿਉਰਿਟੀ ਮੰਗਾਂਗੇ